ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੰਡੀ ਕਲਾਂ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗੁਰਵਿੰਦਰ ਸਿੰਘ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ। ਇੱਕ ਮਿੱਤਰੋ ਪਹਿਲੇ ਸੂਏ ਸੂਈ ਵੀ ਵੈੜ ਤੇ ਇੱਕ ਆਹ ਵੀਹ ਪੱਚੀ ਦਿਨਾਂ ਦੀ ਸੂਈ ਵੀ ਤੇ ਇੱਕ ਮਿੱਤਰੋ ਸੂਣ ਵਾਲੀ। ਤਿੰਨੇ ਨਗ ਵੀ ਮਿੱਤਰੋ ਚੰਗੇ ਆ। ਜਿਹੜੇ ਵੀ ਵੀਰ ਭਰਾ ਨੂੰ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਮੇਰਾ ਅੰਦਾਜ਼ਾ ਵੀ ਤੀਜੀ ਚੌਥੀ ਵੀਡੀਓ ਬਾਈ ਦੇ ਘਰੋਂ ਹੋਣੀ ਹੈ ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਹੀ ਲੈਂਦੇ ਆ। ਸੋ ਤਿੰਨੇ ਨਗ ਹੀ ਚੰਗੇ ਆ। ਸਭ ਤੋਂ ਪਹਿਲਾਂ ਆਪਾਂ ਸਟਾਰਟਿੰਗ ਤੇ ਕਰਦੇ ਆ ਬਾਈ, ਹਨਾ?
ਹਾਂਜੀ, ਸਤਿ ਸ਼੍ਰੀ ਅਕਾਲ।
ਇਹਦਾ ਸਤਿ ਸ੍ਰੀ ਅਕਾਲ। ਇਹਦਾ ਸੂਆ?
ਇਹ ਪਹਿਲਣ ਸੂਈ ਹੈ ਜੀ, ਇਹ ਦੋ ਤੇ ਦੰਦ ਮੈਨੂੰ ਲੱਗਦਾ ਚੱਕਦੀ ਆ ਹਲੇ।
ਪਹਿਲੇ ਸੂਏ ਸੂਈ ਆ, ਦੋ ਦੇ ਦੰਦ ਚੱਕਦੀ ਆ।
ਹਾਂ,
ਇੱਧਰੋਂ ਲੇਵਾ ਦਿਖਾਓ ਮਾੜਾ ਜਿਹਾ।
ਇਹ ਟਾਇਰ ਜੇ ਲੇਵੇ ਦੀ ਆ ਥੋੜੀ ਜੀ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਉਹ ਪੁੱਤ, ਇਹਨੂੰ ਅੱਜ ਬਾਰ੍ਹਵਾਂ ਤੇਰ੍ਹਵਾਂ ਦਿਨ ਆਈ ਸੂਈ ਨੂੰ।
ਠੀਕ ਹੈ।
ਹਾਂ,
ਟਾਇਟ ਲੇਵੇ ਦੀ ਹੈ ਜੀ, ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ। ਕਿੰਨਾ ਕੁ ਦੁੱਧ ਤਿਆਰ ਹੋ?
ਹੁਣ ਜੀ ਆਪਾਂ ਦੁੱਧ ਤਾਂ ਇਹ ਥੱਲੇ ਪੰਦਰਾਂ ਸੋਲਾਂ ਕਿਲੋ ਵਾਂਗੂ, ਪਰ ਆਪਾਂ ਚੌਦਾਂ ਕਿਲੋ ਦੁੱਧ ਕੰਡੇ ਤੇ ਧਰਦਾ, ਕੋਈ ਮਰਜ਼ੀ ਜੋਖ ਕੇ ਲੈ ਜੇ ਆਪਦਾ ਵੀਰ, ਕੋਈ ਲਾਂਭੇ ਵਾਲਾ ਕੰਮ ਨਾ ਹੋਵੇ।
ਹੂੰ ਓਕੇ
ਆਪਾਂ ਐਂ ਡਰਦੇ ਵੀ ਚੱਲ ਕਾਹਨੂੰ ਦੋ ਕਿਲੋ ਦੁੱਧ ਘੱਟ ਦੱਸਿਆ ਜਾਵੇ, ਉਹੀ ਚੰਗਾ।
ਓਕੇ।
ਹਾਂ, ਮਗਰ ਬੱਚਾ ਜੀ ਇਹਦੇ।
ਮਗਰ ਬੱਚਾ ਬੱਸਾ ਹੈ ਤੇ ਰੇਟ ਕੀ ਹੈ ਜੀ ਇਹਦਾ?
ਇਹਦਾ ਆਪਾਂ ਤਰੇਹਠ ਹਜ਼ਾਰ ਰੁਪਇਆ ਮੁੱਲ ਆ ਜੀ, ਊਂ ਮਾਣ ਤਾਣ ਕਰ ਦਾਂਗੇ ਮਾੜਾ ਮੋਟਾ।
ਓਕੇ, ਤੋਰਿਓ ਫਿਰ ਇੱਕ ਵਾਰੀ। ਤਰੇਹਠ ਹਜ਼ਾਰ ਮਿੱਤਰੋ ਮੁੱਲ ਹੈ, ਮਾਣ ਤਾਣ ਹੋ ਜੂ। ਪਹਿਲੇ ਸੂਏ ਸੂਈ ਵੀ ਹੈ, ਮਗਰ ਬੱਚਾ, ਬਾਰਾਂ ਤੇਰਾਂ ਦਿਨਾਂ ਦੀ ਸੂਈ ਵੀ ਹੈ, ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਤਿਆਰ ਹੈ। ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰ ਸਕਦੇ ਹੋ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ ਤੇ ਕੱਦ ਕਾਠ ਵੀ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ ਜਿਵੇਂ ਪਹਿਲਣਾਂ ਦੇ ਹਿਸਾਬ ਨਾਲ।
ਬੱਚੇ ਦਾ ਬਾਹਲਾ ਕਰ।
ਹਾਂ, ਇਹ ਤਾਂ ਕਰਨਾ ਹੀ ਆ ਬੱਚੇ ਦਾ ਤਾਂ, ਬੰਦ ਬੱਚੇ ਦੇ ਨੇੜੇ।
ਹੂੰ
ਤੇ ਦੂਜੇ ਨੰਬਰ ਤੇ ਆਪਣੀ ਥੋੜੇ ਥੋੜੇ ਮਿੱਤਰੋ ਸਿੰਗ ਹੈ। ਸੂਆ ਕਿਹੜਾ ਜੀ ਇਹਦਾ?
ਇਹ ਤੀਜੇ ਸੂਏ ਸੂਈ ਹੋਈ ਹੈ ਜੀ ਡਾਕਟਰ ਸਾਹਿਬ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੱਚੀ ਕੁ ਦਿਨਾਂ ਵਾਂਗੂ ਹੋ ਗਈ ਸੂਈ ਨੂੰ।
ਓਕੇ।
ਮਗਰ ਇਹਦੇ ਵੱਛੀ ਆ ਉਹ ਉਹ ਪਰ ਆਪਾਂ ਵੱਛੀ ਨਾਲ ਦੇਣੀ ਨਹੀਂ, ਮਿਲਦੀ ਬਿਨਾਂ ਵੱਛੀ ਤੋਂ ਆ, ਵੱਛੀ ਆਪਾਂ ਰੱਖਾਂਗੇ।
ਵੱਛੀ ਦੇਣੀ ਨਹੀਂ। ਕਿੰਨਾ ਕੁ ਦੁੱਧ ਹੋਊ?
ਹੁਣ ਜੀ ਦੁੱਧ ਇਹ ਥੱਲੇ ਤਾਂ ਹੋਊਗਾ ਵੀਹ ਕਿਲੋ ਵਾਂਗੂ, ਪਰ ਆਪਾਂ ਅਠਾਰਾਂ ਕਿਲੋ ਕੰਡੇ ਧਰਾ ਦਾਂਗੇ ਆਪਾਂ ਅਗਲੇ ਨੂੰ, ਵਧੀਆ ਐ ਕੋਈ ਮਰਜ਼ੀ ਚਾਰ ਟਾਈਮ ਚੋ ਕੇ ਅਗਲਾ ਤਸੱਲੀ ਕਰਕੇ ਲੈ।
ਹਾਂ, ਓਕੇ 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 Okay okay.
ਸੀਲ ਸਾਊ, ਸਿੰਗਾਂ ਸੁੰਗਾਂ ਦਾ ਕੋਈ ਚੱਕਰ ਨਹੀਂ ਵਿਚਾਰੀ ਨੂੰ।
ਤੀਜੇ ਸੂਏ ਮਿੱਤਰੋ ਸੂਈ ਵੀ ਆ, ਅਠਾਰਾਂ ਵੀਹ ਲੀਟਰ ਜਿਹੜਾ ਦੁੱਧ ਤਿਆਰ ਹੈ। ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਪੱਚੀ ਦਿਨਾਂ ਵਾਂਗੂ ਹੋ ਗਏ।
ਪੱਚੀ ਦਿਨਾਂ। ਵੱਛੀ ਤੋਂ ਬਿਨਾਂ ਬਾਈ ਕਹਿੰਦਾ ਵੀ ਵੇਚਾਂਗੇ। ਇਹਦਾ ਕੀ ਰੇਟ ਕਰਤਾ ਜੀ?
ਇਹਦਾ ਰੇਟ ਪਚਵੰਜਾ ਹਜ਼ਾਰ ਜੀ, ਮਾਨ ਤਾਨ ਕਰ ਦਾਂਗੇ ਮੌਕੇ ਤੇ।
ਪਚਵੰਜਾ। Okay okay.
ਤੇ ਊਂ ਚੋਈ ਕੋਈ ਮਰਜ਼ੀ ਆਵੇ, ਸੀਲ ਸਾਊ ਬਥੇਰੀ ਆ ਵਿਚਾਰੀ,
ਠੀਕ ਹੈ। ਠੰਡੀ ਸੀਲ ਕੁੱਲ ਮਿਲਾ ਕੇ ਚੰਗੀ ਆ।
ਪੂਰੀ ਵਧੀਆ, ਪੂਰੀ ਜਮਾ, ਕੋਈ ਚੱਕਰ ਹੀ ਨਹੀਂ।
ਤੇ ਤੀਜੇ ਨੰਬਰ ਤੇ ਸੂਣ ਵਾਲੀ ਹੈ ਨਾ। ਕੱਦ ਕਾਠ ਕੱਦ ਕਾਠ ਚੰਗਾ ਹੈ ਨਾ।
ਹਾਂਜੀ, ਇਹ ਦਸ ਬਾਰਾਂ ਦਿਨਾਂ ਦੀ ਕੱਚੀ ਵਾਲੇ ਬਹਿੜ, ਪੂਰੀ ਵੱਡੀ ਬਹਿੜ ਆ ਜੀ।
ਇਹਨੂੰ ਵੀ ਤੋਰੋ ਜੀ। ਸੂਆ ਇਹਦਾ ਵੀ ਤੀਜਾ।
ਇਹ ਵੀ ਤੀਜਾ ਸੂਆ ਸੂ ਜੀ।
ਓਕੇ, ਤੀਜੇ ਸੂਏ ਸੂਣੀ ਆ, ਹਫਤੇ ਦਸ ਦਿਨਾਂ ਦੀ ਮਿੱਤਰੋ ਕੱਚੀ ਹੈ। ਥਣਲੇ ਵੀ ਇਹ ਵੀ ਪੂਰੀ ਸਾਫ਼ ਹੈ। ਮੋੜ ਲੈ ਜੀ।
ਢਿੱਲਾਂ ਵਾਲ ਹਜੇ ਬਹੁਤ ਪਏ ਨੇ, ਹਜੇ ਹਵਾਨਾ ਇਹਨੇ ਬਣਾਉਣਾ ਸਟਾਰਟ ਹੀ ਕੀਤਾ। ਤੇ ਹਾਂ, ਇਹਦਾ ਰੇਟ ਫਿਰ ਕੀ ਕਰਤਾ ਜੀ?
ਵੱਡੀ ਬੁੱਢੀ ਬਹੁਤ ਆ ਜੀ। ਇਹਦਾ ਰੇਟ ਅਠੱਤਰ ਹਜ਼ਾਰ ਰੁਪਏ ਜੀ।
ਅਠੱਤਰ।
ਹਾਂ, ਮੌਕੇ ਤੇ ਮਾਣ ਤਾਣ ਕਰ ਦਾਂਗੇ।
ਮਾਣ ਤਾਣ ਤਿੰਨਾਂ 'ਚ ਹੀ ਹੋ ਜਾਣਾ।
ਹਾਂ ਹਾਂ, ਕਰ ਦਾਂਗੇ ਮੌਕੇ ਤੇ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਨੱਬੇ ਪੰਜ ਸੌ ਅਠਾਹਠ ਜੀ, ਤਰਤਾਲੀ ਦੋ ਸੌ ਪੰਦਰਾਂ।
ਨੱਬੇ ਨੱਬੇ ਪੰਜ ਅਠਾਹਠ ਤਰਤਾਲੀ ਦੋ ਪੰਦਰਾਂ।
ਤਰਤਾਲੀ ਦੋ ਸੌ ਪੰਦਰਾਂ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ, ਠੀਕ ਹੈ,
ਇਹ ਰਿਕਾਰਡ ਰਿਕੂਡ ਤਾਂ ਵਧੀਆ ਜੀ, ਇਹਦਾ ਦੁੱਧ ਤਾਂ ਮੌਕੇ ਤੇ ਬਣਦੀ ਆ, ਬਾਕੀ ਫਿਰ ਬਣੂ ਬਣੂ ਬਹੁਤ।
ਤੇ ਸਾਰੇ ਹੀ ਨਗ ਮਿੱਤਰੋ ਚੰਗੇ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।